ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਸੋ ਬਾਈ ਜੀ, ਪਿੰਡ ਜੋਧਪੁਰ ਰਮਾਣੇ ਤੋਂ ਆਪਣੇ ਕੋਲ ਨਾ ਬਜ਼ੁਰਗ ਛੁਰੀ ਲਵਾਉਣ ਪਹੁੰਚੇ ਆ। ਸਪੈਸ਼ਲ ਵਾਲੀ ਬਾਈਆਂ ਨੂੰ ਆਪਾਂ ਛੁਰੀ ਲਾ ਕੇ ਦਿੱਤੀ ਆ, ਜਿਹਦਾ ਰੇਟ ਹੈਗਾ ਪੈਂਤੀ ਸੌ ਰੁਪਈਆ। ਸੋ ਬਾਈਆਂ ਨੇ ਆਪਣੇ ਕੋਲੋਂ ਲਵਾਈ ਆ। ਸੋ ਬਜ਼ੁਰਗ ਨੂੰ ਪੁੱਛਦੇ ਆਪਾਂ ਕਿੰਨਾ ਕੁ ਚਿਰ ਪਹਿਲਾਂ ਆਪਣੇ ਤੋਂ ਕਰਾਹਾ ਲੈ ਕੇ ਗਏ ਸੀ, ਕਿੰਨਵੀਂ ਛੁਰੀ ਲਵਾ ਰਿਹਾ ਕਰਾਹੇ ਤੇ, ਤੇ ਕਿੰਨਾ ਕੁ ਵਧੀਆ ਕਰਾਹਾ ਚੱਲਿਆ ਇਹਨਾਂ ਦਾ, ਪੁੱਛਦੇ ਇਹਨਾਂ ਦਾ ਰਿਵਿਊ। ਹਾਂਜੀ ਬਜ਼ੁਰਗੋ, ਦੱਸੋ ਜੀ।
ਬਹੁਤ ਵਧੀਆ ਕਰਾਹਾ ਚੱਲਿਆ ਜੀ ਸਾਡਾ।
ਹਾਂਜੀ।
ਹਾਂ, ਪੰਦਰਾਂ ਸੋਲਾਂ ਸਾਲ ਹੋ ਗਏ ਕਰਾਹਾ ਬਣਾਏ ਨੂੰ, ਬਹੁਤ ਹੀ ਸ਼ਾਨਦਾਰ ਕਰਾਹਾ ਚੱਲਿਆ ਜੀ। ਹਾਂਜੀ।
ਤੇ ਬਾਕੀ ਜੀ ਕਿੰਨਵੀਂ ਛੁਰੀ ਲਵਾ ਰਹੇ ਹੋ ਤੁਸੀਂ ਇਹ?
ਹਾਂ, ਛੁਰੀ ਤਾਂ ਪਹਿਲੀ ਹੈ ਜੀ।
ਅੱਛਾ ਜੀ, ਪਹਿਲਾਂ ਘਸਾਤੀ, ਇਹ ਦੂਜੀ ਛੁਰੀ ਆ।
ਹਾਂ, ਦੂਜੀ ਛੁਰੀ ਹੈ ਜੀ, ਪਹਿਲੀ ਛੁਰੀ ਘਸਾ ਸੀ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਰਾਜਸਥਾਨ 'ਚ ਜੀ ਬਹੁਤ ਹੀ ਕਰਾਹਾ ਲਾਇਆ ਜੀ ਇਹਦੇ ਨਾਲ। ਸਾਡੇ ਕੋਲ ਟਿੱਬੇ ਸੀਗੇ, ਬਹੁਤ ਹੀ ਕਰਾਹਾ ਲਾਇਆ ਜੀ ਰਾਜਸਥਾਨ 'ਚ।
ਠੀਕ ਹੈ।
ਹੂੰ।
ਵਧੀਆ ਲੱਗਿਆ ਜੀ ਪੂਰਾ ਕੰਮਕਾਰ?
ਬਹੁਤ ਵਧੀਆ ਲੱਗਿਆ ਕਰਾਹਾ ਜੀ।
ਵਧੀਆ ਲੱਗਿਆ ਆਪਣਾ?
ਹਾਂ, ਬਹੁਤ ਵਧੀਆ ਕੰਮ ਲੱਗਿਆ ਜੀ ਤੁਹਾਡਾ।
ਬਾਕੀ ਜੀ ਤੁਸੀਂ ਵੀ ਸਪੈਸ਼ਲ ਮਾਡਲ ਵਾਲੀ ਛੁਰੀ ਲਵਾਉਣਾ ਚਾਹੁੰਦੇ ਦੂਰ ਨੇੜੇ ਕਿਤੇ ਵੀ ਜੀ, ਤਾਂ ਵਿਜ਼ਿਟ ਕਰਨਾ ਨਾ ਭੁੱਲਣਾ Mr labh singh, Talwandi Sabo road, ਕੋਟਸ਼ਮੀਰ, ਦੁਕਾਨ ਨੰਬਰ ਤਿੰਨ ਉੱਤੇ ਜੀ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਕਾਲ ਕਰ ਸਕਦੇ ਹੋ ਤੁਸੀਂ ਛੁਰੀ ਲਵਾਉਣ ਵਾਸਤੇ, ਨਵਾਂ ਕਰਾਹਾ ਬਣਵਾਉਣ ਵਾਸਤੇ। ਬਾਕੀ ਹਰਪ੍ਰੀਤ ਦਿਖਾ ਦੇ ਬਾਈ ਵੀ ਸਪੈਸ਼ਲ ਵਾਲੀ ਛੁਰੀ ਲਾਈ ਆਪਾਂ ਚਾਰ ਇੰਚੀ ਢਾਈ ਸੌ ਵਾਲੀ, ਪੂਰੀ ਵਧੀਆ। ਤੇ ਤੁਸੀਂ ਵੀ ਲਵਾਉਣਾ ਚਾਹੁੰਦੇ ਹੋ ਤਾਂ ਜਰੂਰ ਫੋਨ ਕਰ ਲਿਓ। ਸਤਿ ਸ਼੍ਰੀ ਅਕਾਲ। ਥੱਲੇ ਕਰ।